ਸਮਝਾਈਏ, ਬਹੁਤ ਬਹੁਤ ਸ਼ੁਕਰੀਆ। ਤਾਂ ਜੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਾਫ਼ ਤੌਰ ਤੇ ਸਪਸ਼ਟ ਕਰ ਚੁੱਕੇ ਨੇ ਕਿ ਅਸੀਂ ਪਾਣੀ ਨਹੀਂ ਦੇਵਾਂਗੇ ਤੇ ਨਾ ਹੀ ਇਹ ਨਹਿਰ ਪੰਜਾਬ ਦੇ ਵੱਲ ਬਣਾਈ ਜਾਵੇਗੀ, ਤੇ ਸਾਫ਼ ਉਹਨਾਂ ਨੇ ਕਿਹਾ ਕਿ ਜੇਕਰ ਰਾਵੀ ਚਨਾਬ ਤੋਂ ਪਾਣੀ ਮਿਲਦਾ ਤਾਂ ਅਸੀਂ ਹਰਿਆਣਾ ਨੂੰ ਅੱਗੇ ਦੇ ਦੇਵਾਂਗੇ। ਤੇ ਫਿਲਹਾਲ ਅਗਲੀ ਖਬਰ ਤੇ ਰੁਖ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਨੇ ਕਰਮਜੀਤ ਸਿੰਘ ਰਿੰਟੂ ਨੂੰ, ਜੋ ਅੰਮ੍ਰਿਤਸਰ ਉੱਤਰੀ ਦਾ ਹਲਕਾ ਇੰਚਾਰਜ ਲਗਾ ਦਿੱਤਾ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਹੈ, ਤਾਂ ਉਸ ਤੋਂ ਬਾਅਦ ਹੀ ਇਹ ਅਹਿਮ ਫੈਸਲਾ ਜੋ ਕਿ ਲਿਆ ਗਿਆ। ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ ਪਾਰਟੀ ਤੋਂ ਬਾਹਰ ਕੀਤਾ ਗਿਆ ਸੀ। ਕਰਮਜੀਤ ਸਿੰਘ ਰਿੰਟੂ ਨੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ ਹੈ।
ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹਲਕਾ ਉੱਤਰੀ ਤੋਂ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਤਾਂ ਪਾਰਟੀ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਸਰਦਾਰ ਕਰਮਜੀਤ ਸਿੰਘ ਰਿੰਟੂ, ਜਿਹੜੇ ਕਿ ਇਸ ਮੌਕੇ ਦੇ ਉੱਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਨੇ, ਉਹਨਾਂ ਨੂੰ ਹਲਕਾ ਉੱਤਰੀ ਦੀ ਕਮਾਨ ਸੌਂਪ ਦਿੱਤੀ ਹੈ। ਇੱਕ ਵੱਡਾ ਫੈਸਲਾ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਕੀਤਾ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਆਊਟ ਕਰਕੇ ਸਰਦਾਰ ਕਰਮਜੀਤ ਸਿੰਘ ਰਿੰਟੂ ਨੂੰ ਹਲਕੇ ਦੀ ਕਮਾਨ ਸੌਂਪ ਦਿੱਤੀ ਹੈ। ਰਿੰਟੂ ਸਾਹਿਬ ਸਾਡੇ ਨਾਲ ਨੇ, ਗੱਲਬਾਤ ਅੱਜ ਖੁੱਲ੍ਹ ਕੇ ਕਰਾਂਗੇ। ਰਿੰਟੂ ਜੀ, ਪਹਿਲੋਂ ਤੋਂ ਬਹੁਤ ਬਹੁਤ ਮੁਬਾਰਕਾਂ ਜੀ, ਬੈਸਟ ਵਿਸ਼ੇਸ ਤੁਹਾਨੂੰ।
ਧੰਨਵਾਦ ਜੀ, thank you. ਮਿਹਰਬਾਨੀ।
ਸਰ, ਕੀ ਟੀਚਾ ਲੈ ਕੇ ਚੱਲੋਗੇ? ਬਹੁਤ ਪੌਸ਼ ਏਰੀਆ ਹੈ, ਬਹੁਤ ਵਧੀਆ ਏਰੀਆ ਤੁਹਾਡਾ ਹਲਕਾ ਜਿਹੜਾ ਹੈ, ਲੋਕ ਬਹੁਤ ਪਸੰਦ ਕਰਦੇ ਨੇ, ਬਹੁਤ ਪੜ੍ਹੇ ਲਿਖੇ ਲੋਕ ਨੇ ਉੱਥੇ। ਮੁੱਖ ਟੀਚਾ ਕੀ ਲੈ ਕੇ ਚੱਲੋਗੇ ਹਲਕਾ ਉੱਤਰੀ ਨੂੰ ਲੈ ਕੇ?
ਦੇਖੋ, ਸਭ ਤੋਂ ਪਹਿਲੀ ਗੱਲ ਤੇ ਇਹ ਹੁੰਦੀ ਹੈ ਕਿ ਇਹ ਜਿਹੜੀ ਰਾਜਨੀਤੀ ਹੁੰਦੀ ਹੈ ਜਾਂ ਸਿਆਸਤ ਹੁੰਦੀ ਹੈ, ਇਹਦੇ 'ਚ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਕਿਸੇ ਕਨਸਟੀਟਿਊਸ਼ਨਲ ਪੋਸਟ 'ਤੇ ਬੈਠੋ ਤੇ ਤਦ ਹੀ ਰਾਜਨੀਤੀ ਹੁੰਦੀ ਹੈ। ਇਹਦੇ ਤੁਹਾਡੇ ਮਨ ਦੇ ਵਿੱਚ ਇੱਕ ਭਾਵਨਾ ਹੋਣੀ ਚਾਹੀਦੀ ਕਿ ਅਸੀਂ ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦੀ ਸੇਵਾ ਕਰਨੀ ਹੈ। ਉਹਦੇ ਵਿੱਚ ਉਤਰਾਅ ਵੀ ਆਉਂਦੇ ਨੇ, ਚੜ੍ਹਾਅ ਵੀ ਆਉਂਦੇ ਨੇ। ਤੁਸੀਂ ਸਰਕਾਰ 'ਚ ਵੀ ਰਹਿੰਦੇ ਜੇ, ਸਰਕਾਰ ਤੋਂ ਬਾਹਰ ਵੀ ਰਹਿੰਦੇ ਜੇ। ਕਈ ਵਾਰੀ ਤੁਹਾਡੇ ਕੋਲ ਸਰਕਾਰੀ ਸ਼ਕਤੀ ਹੁੰਦੀ, ਕਈ ਵਾਰੀ ਨਹੀਂ ਹੁੰਦੀ। ਪਰ ਜਿਹੜੀ ਤੁਹਾਡੀ ਆਪਣੀ ਇੱਕ ਮਨਸ਼ਾ, ਇੱਕ ਤੁਹਾਡੀ ਵਿੱਲ ਆ ਕਿ ਤੁਸੀਂ ਲੋਕਾਂ ਦੀ ਸੇਵਾ ਕਰਨੀ ਆ, ਉਹ ਜਿੰਨਾ ਚਿਰ ਬੰਦੇ 'ਚ ਨਹੀਂ ਹੈਗੀ, ਮੈਂ ਸਮਝਦਾ ਕਿ ਓਨਾ ਚਿਰ ਉਹਨੂੰ ਰਾਜਨੀਤੀ 'ਚ ਨਹੀਂ ਆਉਣਾ ਚਾਹੀਦਾ। ਸੇਵਾਦਾਰ ਆਪਣੇ ਆਪ ਨੂੰ ਇਸ ਹਲਕੇ ਦਾ ਸਮਝਦਾ ਔਰ ਸੇਵਾਦਾਰ ਬਣ ਕੇ ਹਰ ਇੱਕ ਛੋਟੇ ਤੋਂ ਛੋਟੇ ਵਰਕਰ ਤੋਂ ਲੈ ਕੇ ਵੱਡੇ ਤੋਂ ਵੱਡੇ, ਜਿੱਥੇ ਜੋ ਵੀ ਕਿਸੇ ਦੀ ਕੋਈ ਮੁਸ਼ਕਲ ਹੋਏਗੀ, ਉਹਨੂੰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਇਸ ਮੌਕੇ ਦੇ ਉੱਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਜੋਂ ਵੀ ਸੇਵਾਵਾਂ ਨਿਭਾ ਰਹੇ ਹੋ, ਪੂਰਾ ਸ਼ਹਿਰ ਤੁਹਾਡੇ ਕੋਲ ਆ ਰਿਹਾ ਹੈ, ਮੁਸ਼ਕਲਾਂ ਲੈ ਕੇ ਆ ਰਿਹਾ ਹੈ। 27 ਦੀਆਂ ਕੀ ਤਿਆਰੀਆਂ ਨੇ ਜੀ?
ਦੇਖੋ, ਮੈਂ ਪਹਿਲਾਂ 5 ਸਾਲ ਇੱਥੇ ਬਤੌਰ ਮੇਅਰ ਵੀ ਇਹ ਗੁਰੂ ਨਗਰੀ ਦੀ ਸੇਵਾ ਕੀਤੀ ਹੈ ਔਰ ਮੈਨੂੰ ਬੜਾ ਇਸ ਗੱਲ ਦਾ ਖੁਸ਼ੀ ਜਾਂ ਮਾਣ ਫਖਰ ਹੈ ਕਿ ਮੈਨੂੰ ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਮੈਂ ਵੀ ਉਹਨਾਂ ਦੀਆਂ ਆਸਾਂ ਦੇ ਉੱਤੇ ਪੂਰਾ ਹਰ ਤਰੀਕੇ ਨਾਲ ਉਤਰਿਆ। ਜੇ ਪਾਰਟੀ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਹਲਕਾ ਉੱਤਰੀ ਦੀ ਕਮਾਨ ਦਿੱਤੀ ਹੈ ਤੇ ਮੈਂ ਉਹਦੇ ਲਈ ਤਹਿ ਦਿਲੋਂ ਪਾਰਟੀ ਦੇ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਹੋਰ ਸਮੁੱਚੀ ਲੀਡਰਸ਼ਿਪ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਮੇਰੀ ਕਾਬਲੀਅਤ ਤੇ ਪ੍ਰਗਟ ਕੀਤਾ ਔਰ ਧੰਨਵਾਦ।
ਬਹੁਤ ਧੰਨਵਾਦ। ਸੋ ਇਹ ਸਨ ਕਰਮਜੀਤ ਸਿੰਘ ਰਿੰਟੂ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਗਰੀ ਦੀ ਸੇਵਾ ਪਹਿਲਾਂ ਵੀ ਕਰਦਾ ਆ ਰਿਹਾ, ਪਿਛਲੇ 25 ਸਾਲ ਤੋਂ ਕਰਦਾ ਆ ਰਿਹਾ, ਬਤੌਰ ਮੈਂ ਮੇਅਰ ਵੀ ਰਿਹਾ, ਇੰਪਰੂਵਮੈਂਟ ਟਰਸਟ ਦਾ ਮੈਂ ਚੇਅਰਮੈਨ ਇਸ ਮੌਕੇ ਦੇ ਉੱਤੇ ਹੈਗਾ ਤੇ ਇਸੇ ਤਰ੍ਹਾਂ ਹੀ ਇਕੱਲਾ ਉੱਤਰੀ ਹਲਕਾ ਨਹੀਂ, ਮੈਂ ਪੂਰੇ ਅੰਮ੍ਰਿਤਸਰ ਦੀ ਜਿਹੜੀ ਨੁਹਾਰ ਹੈ ਉਹ ਬਦਲ ਕੇ ਰੱਖਾਂਗਾ, ਚਾਹੇ ਮੈਨੂੰ ਪਾਰਟੀ ਦੇ ਅੱਗੇ ਝੋਲੀ ਕਿਉਂ ਨਾ ਅੱਡਣੀ ਪਵੇ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਹੈ ਉਹ ਬਹੁਤ ਹੀ ਖੂਬਸੂਰਤ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਣਾਇਆ ਜਾਵੇਗਾ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅੰਮ੍ਰਿਤਸਰ।